ਗੁਰੂ ਨਾਨਕ ਸਾਹਿਬ ਦੀ ਇੱਕ ਸਾਖੀ ਬੜੀ ਪ੍ਰਚਲਿਤ ਹੈ। ਬਾਦਸ਼ਾਹ ਹਰਦਵਾਰ ਗਏ ਸਨ। ਵੈਸੇ ਵਕ ਵਕ ਤੀਰਥਾਂ ਤੇ ਜਾਣਾ। ਇਹ ਗੁਰਾਂ ਦੇ ਜੀਵਨ ਵਿੱਚੋਂ ਝਲਕ ਮਿਲ ਜਾਂਦੀ ਹੈ। ਗੰਗਾ ਦੇ ਕਿਨਾਰੇ ਪਹੁੰਚੇ ਤੇ ਮੇਲਾ ਲੱਗਿਆ ਹੋਇਆ ਹੈ। ਤੁਸੀਂ ਆਖੋਗੇ ਤੀਰਥਾਂ ਤੇ ਗੁਰਾਂ ਦਾ ਕੀ ਕੰਮ ਐ ਗੁਰੂ ਕਲਾ ਸਾਡਾ ਸਿੱਖਾਂ ਦਾ ਹੀ ਥੋੜੀ ਐ ਜਗਤ ਦਾ ਮਾਲਕ ਐ ਪਰਮੇਸ਼ਵਰ ਐ ਉਹ ਹਰ ਉਸ ਜਗ੍ਹਾ ਤੇ ਜਾਂਦਾ ਐ ਜਿੱਥੇ ਭੁੱਲੇ ਭਟਕਿਆਂ ਦੀ ਭੀੜ ਬਹੁਤੀ ਹੁੰਦੀ ਐ ਹੁਣ ਕੱਲੇ-ਕੱਲੇ ਨੂੰ ਉਪਦੇਸ਼ ਦੇਣਾ ਗੱਲ ਦੂਰ ਤਾਂ ਹੀ ਨਹੀਂ ਜਾਂਦੀ ਧਾਰਮਿਕ ਸਥਾਨਾਂ ਤੇ ਇਕੱਠ ਬੜਾ ਹੁੰਦਾ ਹੈ ਉੱਥੇ ਤੁਹਾਡੀ ਗੱਲ ਦੂਰ ਤੱਕ ਜਾਵੇਗੀ ਤੁਹਾਡੇ ਵਾਂਗੂ ਗੁਰੂ ਤੀਰਥਾਂ ਤੇ ਨੱਕ ਰਗੜ ਨਹੀਂ ਜਾਂਦਾ ਉਹ ਆਪ ਪ੍ਰਭੂ ਦਾ ਸਰੂਪ ਹੈ ਉਹਨੇ ਕਿਤੇ ਕੀ ਮੰਗਣ ਜਾਣਾ ਹੈ ਪੁੱਛੋ ਫਿਰ ਕਿਸ ਲਈ ਗਏ ਪੀਰਥ ਉਦਮ ਸਤਗੁਰੂ ਕੀ ਯਾ ਸਭ ਲੋਕ ਉਦਰਣ ਅਰਥਾ ਗੁਰਦੇਵ ਜਦੋਂ ਵੀ ਤੀਰਥ ਤੇ ਗਏ ਨੇ ਲੋਕਾਂ ਨੂੰ ਕਰਤੇ ਨਾਲ ਜੋੜਨ ਗਏ ਨੇ ਕਿਉਂਕਿ ਲੋਕ ਕਰਤ ਨਾਲ ਜੁੜ ਗਏ ਸਾਡਾ ਲੋਕਾਂ ਦਾ ਉਧਾਰ ਕਰਨ ਗਏ ਨੇ ਸਿੱਧੇ ਰਸਤੇ ਪਾਉਣ ਗਏ ਨੇ ਜਿਨ ਪਰਸਿਆ ਗੁਰ ਸਤਗੁਰੂ ਪੂਰਾ ਤਿੰਨ ਕੇ ਕਿਲ ਵਿਖ ਨਾਸ ਗਵਾਇਆ ਜਿਨ੍ਹਾਂ ਫਿਰ ਗੁਰਾਂ ਦੇ ਚਰਨ ਪਰਸੇ ਤੀਰਥਾਂ ਦੇ ਉੱਤੇ ਗਿਆਂ ਦੇ ਕਹਿੰਦੇ ਨੇ ਉਹਨਾਂ ਦੇ ਪਾਪ ਨਾਸ਼ ਹੋ ਗਏ ਜਾਲਨੇ ਤੇ ਤਨ ਨੂੰ ਸਵਾਸ਼ ਕਰਨਾ ਸੀ ਨਾਮ ਜਪਿਆ ਮਨ ਸਵਾਸ਼ ਹੋਣਾ ਸੀ ਗੁਰੂ ਦਾ ਸ਼ਬਦ ਲੈ ਕੇ ਚਰਨ ਪਰਸ ਕੇ ਜਿਨ੍ਹਾਂ ਨਾਮ ਦਾ ਅਭਿਆਸ ਕੀਤਾ ਉਹਨਾਂ ਦੀ ਪਾਪਾਂ ਦੀ ਮਲ ਰਹਿ ਗਈ ਉਹ ਮੁਕਤ ਹੋ ਗਏ ਪੂਰਬ ਪੱਛਮ ਉੱਤਰ ਦੱਖਣ ਸਾਰੇ ਹੀ ਲੋਕ ਗੰਗਾ ਦੇ ਕਿਨਾਰੇ ਮੇਲੇ ਤੇ ਆਏ ਹੋਏ ਨੇ ਉਹ ਛੋੜੀ ਕਾਦੇ ਲਈ ਕਹਿੰਦੇ ਨੇ ਮਹਾਪੁਰਬੈ ਅਸੀਂ ਇਸ਼ਨਾਨ ਕਰਨ ਆਏ ਆ ਪਾਪਾਂ ਦੀ ਕਲਖ ਲੈ ਜਾਵੇ ਗੁਰੂ ਨਾਨਕ ਸਾਹਿਬ ਵੀ ਗੱਗਾ ਇਸ਼ਨਾਨ ਕਰਨ ਲੱਗੇ ਉਹਨ ਮਹਾਰਾਜ ਨੇ ਤੱਕਿਆ ਹੈ ਵੀ ਇਸ਼ਨਾਨ ਕਰਕੇ ਇਹਨਾਂ ਦਾ ਤਨ ਤੇ ਸੁਅਸ਼ ਹੋ ਗਿਆ ਹੈ ਪਰ ਮਨ ਸੁਅਸ਼ ਨਹੀਂ ਹੋਇਆ ਮਨ ਤੇ ਨਾਮ ਜਪਿਆ ਸੁਅਸ਼ ਹੋਣਾ ਉਹ ਜਪਦੇ ਨਹੀਂ ਜਦੋਂ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਇਸ਼ਨਾਨ ਕਰਦੇ ਤੱਕੇ ਗੁਰਾਂ ਦੇ ਨਾਲ-ਨਾਲ ਸੂਰਜ ਨੂੰ ਪਾਣੀ ਦਿੰਦੇ ਤੱਕੇ ਨਾਨਕ ਪ੍ਰਕਾਸ਼ ਵਿੱਚ ਜ਼ਿਕਰ ਹੈ ਦੇ ਸੂਰਜ ਕੋ ਨੀਰ ਕਨੇਰਾ ਥਿਰ ਨਹਿ ਮਨ ਸ਼ਿਨ ਚਹੁੰਦੇ ਸ਼ੁਕੇਰਾ ਜਲ ਦਿੰਦੇ ਨੇ ਲੋਕ ਸੂਰਜ ਨੂੰ ਮਨ ਜਿਹੜਾ ਹੈ ਇਹਨਾਂ ਦਾ ਇਸ ਕਰਨੀ ਵਿੱਚ ਵੀ ਨਹੀਂ ਟਿਕਿਆ ਜੋ ਵੀ ਕਰ ਰਹੇ ਨੇ ਮਨ ਇਕਾਗਰ ਨਹੀਂ ਹੈ ਇਹ ਉਧਰ ਉਧਰ ਦੌੜਿਆ ਫਿਰਦਾ ਹੈ ਗੁਰਾਂ ਨੇ ਵੀ ਉੱਥੇ ਅਨੋਖਾ ਕੌਤਕ ਕੀਤਾ ਪਸ਼ਚਮ ਦੇਸ਼ ਮੁਖ ਕਰ ਗੁਨ ਖਾਨੀ ਕਰ ਅੰਜੁਲ ਸੋਸੀ ਚਟਪਾਨੀ ਸਾਰੇ ਹਿੰਦੂ ਲੋਕ ਚੜਦੇ ਸੂਰਜ ਨੂੰ ਪਾਣੀ ਦੇ ਰਹੇ ਨੇ ਤੇ ਗੁਰੂ ਨਾਨਕ ਸਾਹਿਬ ਪਛਮ ਵੱਲ ਨੂੰ ਪਾਣੀ ਉਸਾਲਣ ਲੱਗ ਪਏ ਲੋਕ ਬੜੇ ਹੈਰਾਨ ਨੇ ਵੀ ਇਹ ਹਿੰਦੂ ਐ ਫਕੀਰ ਜਾਂ ਮੁਸਲਮਾਨ ਐ ਸਮਝ ਨਹੀਂ ਪੈਂਦੀ ਇਹਦੀ ਗੱਤ ਜਾਣੀ ਨਹੀਂ ਜਾਂਦੀ ਗੁਰੂ ਅਰਜਨ ਸਾਹਿਬ ਆਸ਼ਾ ਕਹਿੰਦੇ ਕੌਣ ਜਾਣ ਸਕਦਾ ਐ ਗੁਰੂ ਨਾਨਕ ਦੀ ਗੱਤ ਅੱਗੋ ਗਾਇਓ ਨਹੀਂ ਜਾਏ ਪੂਰ ਸਬ ਰਹਿਓ ਸਮਾਏ ਗੁਰੂ ਨਾਨਕ ਉਸ ਅਕਾਲ ਪੁਰਖ ਦਾ ਸਰੂਪ ਹੈ ਜਿਹੜਾ ਪਕੜ ਵਿੱਚ ਨਹੀਂ ਆਉਂਦਾ ਜਿਹੜਾ ਹਰ ਜ਼ਰੇ ਦੇ ਵਿੱਚ ਪ੍ਰਗਟ ਹੈ ਹਰ ਗੁਰੂ ਨਾਨਕ ਜਿਨ ਪਰਸਿਓ ਤੇ ਉਤ ਉਤ ਸਦਾ ਮੁਕਤੇ ਮੁਕਤੀ ਦਾ ਦাতা ਹੈ ਲੋਕ ਪਰਲੋਕ ਦਾ ਮਾਲਕ ਹੈ ਜਿੱਥੇ ਵੀ ਰੋਗਾ ਸੋਗਾ ਤੋਂ ਨजात ਤੇ ਦਰਗਾਹ ਵਿੱਚ ਵੀ ਨਰਕਾਂ ਤੋਂ ਨजात ਕਵਾਉਣ ਵਾਲਾ ਹੈ ਪਰ ਇਹਦਾ ਭੇਦ ਨਹੀਂ ਪੈਂਦਾ ਉਹ Hindu ਵੀਰਾਂ ਪੁੱਛ ਹੀ ਲਿਆ ਵੀ ਤੁਸੀਂ Hindu ਹੋ ਜਾਂ Musalman ਹੋ ਜੇ ਤਾਂ ਤੁਸੀਂ ਤੁਰਕ ਹੋ ਤੇ ਗੰਗਾ ਕਿਨਾਰੇ ਲੈਣ ਕੀ ਆਏ ਹੋ Hinduਾਂ ਨਾਲ ਇਸ਼ਨਾਨ ਕਿਉਂ ਕਰਦੇ ਹੋ ਜੇ ਤੁਸੀਂ Hindu ਹੋ ਤੇ ਪੱਛਮ ਵੱਲ ਪਾਣੀ ਕਿਉਂ ਉਛਾਲਦੇ ਹੋ ਕੋਈ ਨਵੀਂ ਰੀਤ ਚਲਾਈ ਹੈ ਗੁਰੂ ਨਾਨਕ ਸਾਹਿਬ ਕਹਿੰਦੇ ਸਭ ਦੱਸਾਂਗਾ ਪਹਿਲਾ ਤੁਸੀਂ ਮੇਰੀ ਗੱਲ ਦਾ ਜਵਾਬ ਦਿਓ ਵੀ ਤੁਸੀਂ ਚੜਦੇ ਵੱਲ ਪਾਣੀ ਕਿਉਂ ਦੰਦੇ ਪਏ ਹੋ ਤੇ ਜਿਹੜਾ ਉਹਨਾਂ ਜਵਾਬ ਦਿੰਦਾ ਹੈ ਕਵੀ ਸੰਤੋਖ ਸਿੰਘ ਲਿਖਦੇ ਨੇ ਨਰ ਬੋਲੇ ਜੇ ਪਿਤਰ ਹਮਾਰੇ ਤਿੰਨ ਕੋ ਜਲ ਦੇ ਨਾਏ ਸਕਾਰੇ ਸਾਡੇ ਪਿਤਰ ਜਿਹੜੇ ਨੇ ਨਾ ਜੀ ਮੋਏ ਹੋਏ ਬਾਪ ਦਾਦੇ ਬਜ਼ੁਰਗਾ ਦਾ ਜਿਹੜੇ ਪ੍ਰਲੋਕ ਨੇ ਅਸੀਂ ਉਹਨਾਂ ਨੂੰ ਜਲ ਅਰਪਿਤ ਕਰ ਰਹੇ ਹਾਂ ਵੀ ਉਹ ਇਸ਼ਨਾਨ ਕਰ ਲੈਣ ਉਹ ਜਲ ਛਕ ਲੈਣ ਉਹ ਤ੍ਰਿਪਤ ਹੋ ਗਏ ਉਹਨਾਂ ਦੀ ਪਿਆਸ बुझ ਗਈ ਤੇ ਸਾਡੇ ਤੇ ਨਦਰੇ ਨਿਆਮਤ ਕਰਨਗੇ ਸਾਡੇ ਜੀਵਨ ਵਿੱਚ ਖੇੜਾ ਆਵੇਗਾ ਗੁਰਦੇਵ ਕਹਿੰਦੇ ਤੁਹਾਡੇ ਪਿਤਰ ਕਿੰਨੀ ਕੁ ਦੂਰੀ ਤੇ ਨੇ ਉਹ ਜੇ ਸਮਝ ਰੱਖਣ ਵਾਲੇ ਬ੍ਰਾਹਮਣ ਕਹਿੰਦੇ ਜੀ ਕਈ ਹਜ਼ਾਰ ਜੋਜਨ ਦੂਰ ਨੇ ਗੁਰੂ ਨਾਨਕ ਸਾਹਿਬ ਨੇ ਜਵਾਬ ਸੁਣ ਲਿਆ ਤੇ ਫਿਰ ਪਛਮ ਵੱਲੋਂ ਪਾਣੀ ਦੇਣ ਲੱਗ ਪਏ ਜਿੰਨੀ ਹਰਿਦਵਾਰ ਸੰਗਤ ਹੈ ਸਾਰੀ ਚੜ੍ਹਦੇ ਵੱਲ ਪਾਣੀ ਦੇਵੇ ਤੇ ਇੱਕ ਫਕੀਰ ਪੰਜਾਬੋਂ ਆਇਆ ਤੇ ਪਛਮ ਵੱਲ ਪਾਣੀ ਦੇਵੇ ਉਹ ਬੜੇ ਤਤੇ ਹੋ ਗਏ ਲੋ ਵੀਰ ਬੜੀ ਤੰਗੀ ਮਨਾਈ ਉਹਨਾਂ ਨੇ ਕਹਿੰਦੇ ਵੀ ਫਕੀਰ ਸਾਨੂੰ ਤੇ ਪੁੱਛ ਲਿਆ ਆਪਣੀ ਕੋਈ ਸੁਣਾਉਂਦਾ ਹੀ ਨਹੀਂ ਉਹ ਅਸੀਂ ਤੇ ਸਿਧਾਂਤ ਦੱਸ ਦਿੱਤਾ ਹੈ ਤੁਸੀਂ ਪਛਮ ਵੱਲ ਪਾਣੀ ਛਾਲ ਕੇ ਕਿਹਦੀ ਤ੍ਰਿਪਤੀ ਕਰਦੇ ਹੋ ਸੁਣ ਕੇ ਬੋਲੇ ਬਚਨ ਕੋ ਸ਼੍ਰੀ 베ਦੀ ਕੁਲ ਕੇਤ ਜਬ ਸੁਰ ਸਰਨਾਵਨ ਆਇਓ ਔਰ 내 ਜੋ ਬੋਇਓ ਖੇਤ ਕਹਿੰਦੇ ਮੈਂ ਜਦੋਂ ਗੰਗਾ ਇਸ਼ਨਾਨ ਲਈ ਇੱਧਰ ਆਉਣਾ ਸੀ ਨਾ ਤੇ ਮੈਂ ਬੀਜ ਬੀਜ ਕੇ ਆਇਆ ਸੀ ਖੇਤਾਂ ਵਿੱਚ ਹੁਣ ਬੀਜ ਨੂੰ ਪ੍ਰਗਟ ਰੱਖਣ ਲਈ ਪ੍ਰਫੁੱਲਤ ਕਰਨ ਲਈ ਪਾਣੀ ਕਿੱਥਾਂ ਪੈਂਦਾ ਹੈ ਪਿੱਛੇ ਕਿਧਰੇ ਘਾਲੋ ਨਾ ਕਰ ਜਾਣ ਪਾਣੀ ਨਾ ਦੇਣ ਤੇ ਮੈਂ ਇੱਥੋਂ ਪੱਛਮ ਵੱਲ ਮੇਰਾ ਪਿੰਡ ਹੈ ਤੇ ਮੈਂ ਪਾਣੀ ਦੇ ਰਿਹਾ ਹਾਂ ਉਹ ਬ੍ਰਾਹਮਣ ਕਹਿੰਦੇ ਫਕੀਰਾ ਬਾਬਰਾ ਹੋ ਗਿਆ ਹੈ ਕੈਸੀਆਂ ਭੋਲੀਆਂ ਗੱਲਾਂ ਕਰਦਾ ਹੈ ਆ ਪਾਣੀ ਤੇ ਇੱਛੇ ਡਿੱਗ ਪਿਆ ਤੇਰੇ ਬੁੱਕ ਚੋਂ ਖੇਤ ਤੇਰੇ ਦੂਰ ਨੇ ਉਥੇ ਪਾਣੀ ਕਿਸੇ ਤਰ੍ਹਾਂ ਵੀ ਨਹੀਂ ਪਹੁੰਚ ਸਕਦਾ ਤੂੰ ਵੱਡਾ ਅੰਜਾਨ ਹੈ ਗੁਰੂ ਨਾਨਕ ਸਾਹਿਬ ਨੇ ਜਵਾਬ ਦਿੱਤਾ ਸੀ ਤੁਮਰੇ ਪਿਤਰ ਦੂਰ ਅਧਿਕਾਈ ਸੋ ਜਲ ਲੈ ਕੈਸੇ ਤਰ ਤੁਹਾਡੇ ਪਿਤਰ ਬੜੀ ਦੂਰ ਨੇ ਮੇਰਾ ਖੇਤ ਤੇ ਇਥੋਂ ਕੁਝ ਸੈਂਕੜੇ ਕੋਹਾਂ ਤੇ ਐ ਤੇ ਜੇ ਮੇਰੇ ਖੇਤ ਤਾਈਂ ਪਾਣੀ ਨਹੀਂ ਪਹੁੰਚ ਸਕਦਾ ਤੇ ਮੈਨੂੰ ਦੱਸੋ ਵੀ ਤੁਹਾਡੇ ਪਿਤਰਾਂ ਤਾਈਂ ਜੋ ਫਜਾਰਾਂ ਜੋਜਨ ਦੂਰ ਨੇ ਜਲ ਕਿਵੇਂ ਪਹੁੰਚੇਗਾ ਰਈ ਬਜ਼ੁਰਗਾਂ ਦੀ ਸੇਵਾ ਦੀ ਗੱਲ ਤੇ ਜਿਉਂਦਿਆਂ ਜੀ ਜਿਨੇ ਸੇਵਾ ਕੀਤੀ ਜਾਏ ਉਹ ਸੁਖ ਮਾਣੇਗਾ ਤੇ ਜਿੰਨੇ ਜੀਉਂਦਿਆਂ ਜੀ ਕਿਦਰੇ ਬਸੁਰਗਾ ਨੂੰ ਪਾਣੀ ਨਹੀਂ ਪੁੱਛਿਆ ਹੁਣ ਪਿਤਰਾਂ ਨੂੰ ਜਲ ਅਰਪਿਤ ਕਰਕੇ ਕੀ ਹਾਸਲ ਕਰ ਲੋਗੇ ਭੁੱਲਿਆ ਮੈਂ ਨਹੀਂ ਭੁੱਲੇ ਤੁਸੀਂ ਹੋ ਭੁੱਲੇ ਮਾਰਗ ਜਿਨਹ ਬਤਾਇਆ ਐਸਾ ਗੁਰਵੜ ਭਾਗੀ ਪਾਇਆ ਤੋਂ ਮਹਾਰਾਜ ਸਮਝਾਉਂਦੇ ਨੇ ਇਹ ਕਰਮ ਕਾਂਡ ਤੁਸੀਂ ਛੱਡ ਦੋ ਇਸ਼ਨਾਨ ਕਰ ਲਿਆ ਗੰਗਾ ਵਿੱਚ ਤਨ ਪਵਿੱਤਰ ਹੋ ਗਿਆ ਹੈ ਹੁਣ ਚੌਂਕੜਾ ਲਾ ਕੇ ਕੰਢੇ ਬੈਠ ਜਾਓ ਤੁਹਾਡਾ ਮਨ ਪਵਿੱਤਰ ਹੋ ਜਾਵੇ ਤੇ ਜੇ ਤੁਸੀਂ ਚੌਂਕੜਾ ਲਾ ਕੇ ਪ੍ਰਭੂ ਦੇ ਗੀਤ ਗਾ ਲਏ ਤੁਸੀਂ ਤੇ ਕਹਿੰਦੇ ਹੋ ਨਾ ਪਿਤਰਾਂ ਦੀ ਪਿਆਸ ਬੁਝਾਉਣੀ ਹੈ ਪਿਤਰਾਂ ਦੀ ਪਿਆਸ ਵੀ ਬੁਝੇਗੀ ਤੇ ਤੁਹਾਡਾ ਮੰਗਣਾ ਵੀ ਮੁੱਕ ਜਾਵੇਗਾ ਜਿਹੜੇ ਪਿਤਰ ਤੁਹਾਡੇ ਨਰਕਾਂ ਵਿੱਚ ਵੀ ਹੋਏ ਉਹਨਾਂ ਨੂੰ ਵੀ ਨਿਸ਼ਾਤ ਮਿਲ ਜਾਵੇਗੀ ਨਾਮ ਵਿੱਚ ਐਸੀ ਬਰਕਤ ਹੈ ਬਾਣੀ ਦੇ ਵਿੱਚ ਇਹ ਜ਼ਿਕਰ ਹੈ ਵੀ ਜਿਹੜੇ ਪਿਤਰ ਨਰਕਾਂ ਚ ਵੀ ਚਲੇ ਗਏ ਹੋਣ ਤੁਹਾਡੇ ਵੱਡੇ-ਵਡੇਰੇ ਤੁਸੀਂ ਨਾਮ ਜਪੋ ਪ੍ਰਭੂ ਦਾ ਤੇ ਉਹਨਾਂ ਨੂੰ ਵੀ ਕੱਢ ਸਕਦੇ ਸਿੱਧੇ ਜੇ ਬੋਲ ਨੇ ਪਰਕਖ ਹਰਿ ਗੁਰੂ ਅਰਜਨ ਸਾਹਿਬ ਦੇ ਜਿਸ ਸਿਮਰਤ ਸਭ ਕਿਲ ਵਿਖ ਨਾਸੈ ਪਤਰੀ ਹੋਏ ਉਧਾਰੋ ਸੋ ਹਰ ਹਰ ਤੁਮ ਸਦਹੀ ਜਪੋ ਜਾ ਕਾ ਅੰਤ ਨ ਪਰੋ ਜਿਸ ਪ੍ਰਭੂ ਦਾ ਅੰਤ ਹੀ ਕੋਈ ਨਹੀਂ ਹੈ ਜੋ ਬੇਅੰਤ ਹੈ ਉਹਨੇ ਗੀਤ ਗਾਓ ਤੁਹਾਡੇ ਪਾਪ ਤੇ ਮਿਟਣਗੇ ਤੁਸੀਂ ਮੁਕਤ ਹੋਗੇ ਤੁਹਾਡੇ ਪਿਤਰਾਂ ਦਾ ਉਧਾਰ ਹੋ ਜਾਵੇਗਾ ਤੁਹਾਡੀਆਂ ਕੁਲਾਂ ਦਾ ਉਧਾਰ ਹੋ ਜਾਵੇਗਾ। ਉਹ ਸਿਆਣੇ ਬ੍ਰਾਹਮਣਾਂ ਨੂੰ ਸਮਝ ਤੇ ਆਉਂਦੀ ਹੈ ਗੱਲ। ਪਰ ਜੋ ਸਿਧਾਂਤ ਇਹਨਾਂ ਆਪ ਲਾਗੂ ਕੀਤਾ ਉਹਨੂੰ ਆਪ ਕਿਵੇਂ ਕੱਟਣ ਹੋਣਾ। ਅਜਿਹਾ ਮਤਲ ਦਿਖਾਉਣ ਤੋਂ ਬਿਨਾ ਲੋਕਾਈ ਪਿੱਛੇ ਨਹੀਂ ਤੁਰਦੀ। ਕਰਾਮਾਤ ਕਰਨੀ ਪਈ। ਗੁਰੂ ਨਾਨਕ ਸਾਹਿਬ ਮਹਾਰਾਜ ਗੰਗਾ ਚੋਂ ਨਿਕਲੇ ਟੱਟ ਤੇ ਬੈਠ ਗਏ ਚੌਂਕੜਾ ਲਾ ਲਿਆ ਤੇ ਪ੍ਰਭੂ ਦੀ ਯਾਦ ਵਿੱਚ ਗੀਤ ਗਾਉਣ ਲੱਗੇ ਨੇ ਉਹ ਇਸ਼ਨਾਨ ਕਰਦੇ ਕਰਦੇ ਬ੍ਰਾਹਮਣ ਬੜੇ ਖਤੇ ਹੋਏ ਕਹਿੰਦੇ ਸਾਡੇ ਕਰਮ ਕਾਂਡ ਦਾ ਖੰਡਨ ਕਰਕੇ ਕਿਦਾਂ ਹੁਣ ਸੰਤ ਬਣ ਕੇ ਚੌਂਕੜਾ ਲਾ ਕੇ ਬਹਿ ਗਿਆ ਕੰਡੇ ਤੇ ਬਾਹਰ ਨਿਕਲੇ ਗੰਗਾ ਚੋਂ ਨਾਲ ਹੀ ਚੌਂਕੜਾ ਲਾ ਕੇ ਬਹਿ ਗਏ ਵੀ ਅਸੀਂ ਵੱਡੇ ਸੰਤਾਂ ਸਹਿਜ ਸਮਾਦੀ ਵਿੱਚ ਤੇ ਅਸੀਂ ਜਾਣੇ ਆ ਗੁਰੂ ਨਾਨਕ ਸਾਹਿਬ ਨੇ ਜਦੋਂ ਨਾਲ ਬੈਠੇ ਵੇਖੇ ਮਾਲਾ ਫਿਰਦੀ ਵੇਖੀ ਆਸ ਪਏ ਪਾਤਸ਼ਾਹ ਕਹਿੰਦੇ ਹਜੇ ਇੱਕ ਪਖੰਡ ਛੱਡ ਕੇ ਟੱਟ ਤੇ ਆਏ ਉਹ ਹੁਣ ਦੂਜਾ ਪਖੰਡ ਸ਼ੁਰੂ ਕਰ ਲਿਆ ਕਹਿੰਦੇ ਫਕੀਰਾ ਤੂੰ ਕਰੇ ਤੇ ਨੇਕ ਕਰਮ ਅਸੀਂ ਕਰੀਏ ਤੇ ਪਖੰਡ ਤੇਰਾ ਤੇ ਬੜਾ ਗੰਮੀ ਚੌਕੜਾ ਜੇ ਸਾਡਾ ਚੌਕੜਾ ਪਖੰਡ ਹੈ ਤੇ ਗੁਰੂ ਨਾਨਕ ਸਾਹਿਬ ਕਹਿੰਦੇ ਬ੍ਰਾਹਮਣੋ ਮੈਂ ਤੁਹਾਡੇ ਧਰਮ ਦਾ ਖੰਡਨ ਨਹੀਂ ਕਰ ਰਿਹਾ ਤੁਹਾਡੀ ਕਰਨੀ ਦਾ ਖੰਡਨ ਹੈ ਜੋ ਧਰਮ ਦੇ ਅਨੁਸਾਰ ਨਹੀਂ ਹੈ ਧਰਮ ਕਹਿੰਦਾ ਹੈ ਚੌਂਕੜੇ ਵਿੱਚ ਤਨ ਵੀ ਟਿਕਿਆ ਚਾਹੀਦਾ ਹੈ ਤੇ ਮਨ ਵੀ ਟਿਕਿਆ ਚਾਹੀਦਾ ਹੈ ਤੁਹਾਡਾ ਤਨ ਤੇ ਇਕਾਗਰ ਹੈ ਚੌਂਕੜਾ ਲਾਇਆ ਹੈ ਤੁਸੀਂ ਪਰ ਮਨ ਕਾਬੂ ਵਿੱਚ ਨਹੀਂ ਹੈ ਮਨ ਤੇ ਇੱਧਰ ਉੱਧਰ ਦੌੜਿਆ ਫਦਾ ਮਤਿਆ ਹੋਇਆ ਹਾਤੀ ਵਾਂਗ ਤਨ ਕਿਧਰੇ ਹੋਰ ਹੈ ਮਨ ਕਿਧਰੇ ਹੋਰ ਹੈ ਮਾਲਾ ਹੱਥਾਂ ਵਿੱਚ ਫਿਰ ਰਹੀ ਹੈ ਤੇ ਤਨ ਦੇ ਅੰਦਰ ਤੁਹਾਡਾ ਮਨ ਫਿਰ ਰਿਹਾ ਹੈ ਮਾਲਾ ਫੇਰੀ ਦਾ ਬਹੁਤਾ ਫਲ ਨਹੀਂ ਮਿਲਣਾ ਜਿੰਨਾ ਚਿਰ ਮਨ ਫਿਰਨੋਂ ਨਾ ਹਟਿਆ ਬ੍ਰਾਹਮਣ ਕਹਿੰਦੇ ਫਕੀਰਾ ਕਿਉਂ ਕੁਫਰਤੋਲੇਂ ਕਿਉਂ ਝੂਠ ਬੋਲੇ ਆ ਤਨ ਵੀ ਇੱਥੇ ਤੇ ਮਨ ਵੀ ਸਾਡਾ ਟਿਕਿਆ ਹੋਇਆ ਹੈ ਗੁਰਦੇਵ ਮੁਸਕੁਰਾਏ ਨੇ ਕਹਿੰਦੇ ਬ੍ਰਾਹਮਣ ਉਹ ਤੁਸੀਂ ਲੋਕਾਂ ਨੂੰ ਚੌਂਕੜਾ ਦਿਖਾ ਕੇ ਪਰਮਾਤਮਾ ਸਕਦੇ ਹੋ ਲੋਕਾਂ ਦੀ ਪਹੁੰਚ ਚੰਮ ਤਾਈ ਹੈ ਤੁਸੀਂ ਮੈਨੂੰ ਨਹੀਂ ਜਾਣਦੇ ਮੇਰੀ ਪਹੁੰਚ ਤੁਹਾਡੇ ਮਨ ਤਾਈ ਹੈ ਜਿਵੇਂ ਹਕੀਮ ਦੇ ਪਾਸੋਂ ਤਨ ਦਾ ਰੋਗ ਨਹੀਂ ਛਪਾਇਆ ਜਾ ਸਕਦਾ ਤੇ ਸਤਗੁਰਾਂ ਦੇ ਕੋਲੋਂ ਮਨ ਦਾ ਰੋਗ ਨਹੀਂ ਛਪਾਇਆ ਜਾ ਸਕਦਾ ਗੁਰੂ ਸਾਹਿਬ ਕਹਿੰਦੇ ਠਕੇ ਰਹੋ ਝੂਠ ਨਾ ਬੋਲੋ ਮੈਂ ਪਰਦੇ ਖੋਲਣ ਲਗਾਏ ਬ੍ਰਾਹਮਣ ਕਹਿੰਦੇ ਦੱਸੋ ਫਿਰ ਮਨ ਕਿਥੇ ਆ ਸਾਡਾ ਕਵੀ ਸੰਤੋਖ ਸਿੰਘ ਲਿਖਦੇ ਨੇ ਕੈਸੇ ਜਪਦਾ ਨਾਮ ਤੂੰ ਮਨ ਪਠਿਓ ਮੁਲਤਾਨ ਤੇਰੇ ਕਾਬੁਲ ਮਹਿਗਯੋ ਕਰੀਏ ਸਾਚ ਬਖਾਨ ਇੱਕ ਬ੍ਰਾਹਮਣ ਵਾਲੋਂ ਬੁਲਕੀਤੀ ਕਹਿੰਦੇ ਬ੍ਰਾਹਮਣ ਜੀ ਤੁਹਾਡਾ ਤਨ ਤੇ ਗੰਗਾ ਦੇ ਕਿਨਾਰੇ ਐ ਤੁਹਾਡੇ ਹੱਥਾਂ ਵਿੱਚ ਮਾਲਾ ਫਿਰਦੀ ਐ ਤੁਹਾਡਾ ਮਨ ਜਜਮਾਨਾਂ ਦੇ ਘਰ ਹੀ ਫਿਰਦਾ ਐ ਤੁਹਾਡਾ ਮਨ ਤੇ ਮੁਲਤਾਨ ਆਪਣੇ ਮুরিਦਾਂ ਦੇ ਘਰੀ ਚੌਕਿਆਂ ਵਿੱਚ ਵੜਿਆ ਫਿਰਦਾ ਐ ਨਾਲ ਦੇ ਨੂੰ ਕਹਿੰਦੇ ਬ੍ਰਾਹਮਣ ਜੀ ਤੁਹਾਡਾ ਕਾਬਲ ਤੁਰਿਆ ਫਿਰਦਾ ਐ ਮਨ ਕੱਲੇ-ਕੱਲੇ ਬ੍ਰਾਹਮਣ ਦੇ ਮਨ ਦਾ ਸੁਰਨਾ ਗੁਰੂ ਨਾਨਕ ਸਾਹਿਬ ਨੇ ਪ੍ਰਗਟ ਕਰ ਦਿੱਤਾ। ਹਰਦਵਾਰ ਦੇ ਬ੍ਰਾਹਮਣ ਗੁਰੂ ਨਾਨਕ ਸਾਹਿਬ ਦੀ ਅਜ਼ਮਤ ਤੋਂ ਚੱਕਰੇਤ ਹੋ ਗਏ। ਵੀ ਇਹ ਮਨ ਵੀ ਕਿਵੇਂ ਜਾਣਦਾ ਹੈ। ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਅੰਤਰ ਕੀ ਗਤ ਸਤਗੁਰੁ ਜਾਣੈ। ਸਤਗੁਰੂ ਪਰਮੇਸ਼ਰ ਦਾ ਸਰਗੁਣ ਸਰੂਪ ਹੈ। ਨਿਰਗੁਣ ਤੌਰ ਤੇ ਤੁਹਾਡੇ ਸਾਰਿਆਂ ਵਿੱਚ ਉਹਦੀ ਜੋਤ ਹੈ ਤੋ ਨਿਰਗੁਣ ਤੇ ਸਰਗੁਣ ਜਦੋਂ ਇੱਕ ਨੇ ਨਿਰਗੁਣ ਆਪ ਸਰਗੁਣ ਵੀ ਉਹੀ ਕਲਾਧਾਰ ਜਿਨ ਸਗਲੀ ਉਹ ਹੀ ਕਲਾਧਾਰੀ ਨੇ ਕਰਾਮਾਤੀ ਨੇ ਅਸਮਤੀ ਨੇ ਡਾਊਟ ਦਾ ਮੈਰੇਕੁਲਸ ਪਾਵਰਸ ਹਰ ਕਰਾਮਾਤ ਹੈ ਉਹਨਾਂ ਕੋਲ ਸੁਪਰਨੈਚੁਰਲ ਪਾਵਰ ਹੈ ਉਹਨਾਂ ਕੋਲ ਤੂੰ ਤੁਹਾਡੇ ਅੰਦਰ ਹੈ ਗੁਰੂ ਨਾਨਕ ਦੀ ਜੋਤ ਤਾਂ ਹੀ ਤੇ ਬ੍ਰਾਹਮਣੋਂ ਤੁਹਾਡੇ ਅੰਦਰ ਦੇ ਭੇਦ ਦੱਸ ਪਿਆ ਹੈ। ਤੂੰ ਮਹਾਰਾਜ ਫਿਰ ਕੀ ਕਰੀਏ ਅਸੀਂ ਹਰਦوار ਦੇ ਬ੍ਰਾਹਮਣ ਚਰਨੀ ਪੈ ਗਏ। ਗੁਰਦੇਵ ਕਹਿੰਦੇ ਤਨ ਦਾ ਇਸ਼ਨਾਨ ਦੀਸ ਤੇ ਕਰਵਾਇਆ ਤਨ پاک ਹੋਇਆ। ਉਹਨੂੰ ਚੌਂਕੜਾ ਲਾਓ। ਤੇ ਮਨ ਦਾ ਵੀ ਚੌਂਕੜਾ ਲੱਗ ਜਾਣਾ ਚਾਹੀਦਾ ਹੈ। ਅਰਦਾਸ ਕਰਕੇ ਪ੍ਰਭੂ ਪਰਮੇਸ਼ਰ ਦੇ ਅੱਗੇ ਨਾਮ ਦਾ ਅਭਿਆਸ ਕਰੋ ਜਿਸ ਦਿਨ ਮਨ ਤੁਹਾਡਾ ਟਿਕ ਗਿਆ ਉਸ ਦਿਨ ਤੁਹਾਡਾ ਜੋੜ ਪ੍ਰਭੂ ਨਾਲ ਆ ਜਾਵੇਗਾ